ਵਿਆਹਣ ਆਇਆ ਗੁਰਮੁਖ ਹਰ ਪਾਇਆ, ਸਾ ਧਨ ਕੰਤ ਪਿਆਰੀ।
ਗੁਰਮੁਖ ਹੋ ਕੇ ਆਪਣੇ ਕੰਤ ਦੀ ਜੋ ਹੈ ਪ੍ਰਾਪਤੀ ਕੀਤੀ, ਉਹ ਵਿਆਹਣ ਵਾਸਤੇ ਆ ਗਿਆ ਹੈ ਤੇ ਹੁਣ ਕੰਤ ਨੂੰ ਇਹ ਜੀਵ ਆਤਮਾ ਪਿਆਰੀ ਲੱਗਣ ਲੱਗੀ ਹੈ, ਪ੍ਰਮਾਤਮਾ ਨੂੰ ਇਹ ਜੀਵ ਪਿਆਰਾ ਲੱਗਣ ਲੱਗ ਪਿਆ। ਹਾਂਜੀ।
ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ।
ਇਸ ਕਾਰਜ ਦੀ ਖੁਸ਼ੀ ਦੇ ਸੰਤ ਜਨਾਂ ਨੇ ਮਿਲ ਕੇ ਮੰਗਲ ਗਾਏ ਨੇ, ਛੰਦ ਗਾਏ ਨੇ, ਬਈ ਐਸਾ ਸੰਜੋਗ ਬਣਿਆ, ਐਸਾ ਆਨੰਦ ਬਣਿਆ। ਹਾਂਜੀ।
ਸੁਰ ਨਰ ਗਣ ਗੰਧਰਵ ਮਿਲ ਆਏ, ਅਪੂਰਬ ਜੰਜ ਬਣਾਈ।
ਜਦ ਵੀ ਕਦੀ ਸੁਰਤ ਤੇ ਸ਼ਬਦ ਦਾ ਮੇਲ ਆਉਂਦਾ ਹੈ ਤੇ ਐਸਾ ਆਨੰਦ ਬਣਦਾ ਹੈ, ਬ੍ਰਹਿਮੰਡ ਦੇ ਜਿੰਨੀਆਂ ਸੂਖਸ਼ਮ ਰੂਹਾਂ ਨੇ, ਜਿਨ੍ਹਾਂ ਨੂੰ ਅਸੀਂ ਦੇਵਤਾ ਕਹਿੰਦੇ ਹਾਂ, ਉਹ ਪ੍ਰਸੰਨ ਹੁੰਦੇ ਨੇ, ਦੇਖਣ ਆਉਂਦੇ, ਦੇਖਣ ਆਉਂਦੇ ਨੇ। ਇਸ ਨੂੰ ਹੁਣ ਭਾਵੇਂ ਤੁਸੀਂ ਕੁਛ ਆਖੋ, ਪਰ ਇੱਕ ਹਕੀਕਤ ਹੈ, ਇੱਕ ਬਹੁਤ ਸਚਾਈ ਹੈ। ਚਲੋ ਮੈਂ ਕਹਿ ਦਿਆਂ, ਜਿਤਨੇ ਤੁਸੀਂ ਇੱਥੇ ਬੈਠੇ ਹੋ, ਮੈਂ ਸਮਝਦਾ ਸਤਸੰਗ ਦੇ ਵਿੱਚ ਇਤਨੀਆਂ ਸੂਖਸ਼ਮ ਰੂਹਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਦੇਵਤੇ ਕਹਿੰਦੇ ਹਾਂ, ਫਰਿਸ਼ਤੇ ਕਹਿੰਦੇ ਹਾਂ। ਜਿੰਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਹੋ ਜਾਂਦਾ, ਇਹਨਾਂ ਦੇ ਸੰਸਕਾਰਾਂ ਦੇ ਅਨੁਕੂਲ ਇਹਨਾਂ ਨੂੰ ਮਾਂ ਨਹੀਂ ਮਿਲਦੀ, ਇਹ ਅਗਰ ਉਹਨਾਂ ਦੇ ਅੰਦਰ ਸੰਸਕਾਰ ਹਿੰਦੂ ਦੇ ਪਰਬਲ ਨੇ ਤਾਂ ਮੰਦਰ ਦੇ ਚ ਰਹਿਣਗੇ, ਮੁਸਲਮਾਨ ਦੇ ਪਰਬਲ ਨੇ ਤਾਂ ਖਾਨਾ ਕਾਬਾ ਦੇ ਚ ਰਹਿਣਗੇ, ਔਰ ਸਿੱਖ ਹੈ ਤੇ ਗੁਰਬਾਣੀ ਦੇ ਸੰਸਕਾਰ ਪਰਬਲ ਹੋਏ, ਇਹ ਗੁਰਦੁਆਰੇ ਰਹੇਗਾ, ਰਹੇਗਾ। ਮੈਂ ਸ਼ਾਇਦ ਤੁਹਾਨੂੰ ਸੁਣਾਇਆ ਸੀ, ਕੋਈ ਜ਼ਰੂਰ ਸੇਵਾਦਾਰ ਬਾਬਾ ਨਿਧਾਨ ਸਿੰਘ ਜੀ ਦੇ ਡੇਰੇ ਰਹਿ ਗਿਆ ਸੀ ਮਰਨ ਤੋਂ ਬਾਅਦ, ਸਰੀਰਕ ਮੌਤ ਤੋਂ ਬਾਅਦ। ਲੰਗਰ ਦੇ ਖੋਲਣ ਦਾ ਜਿਹੜਾ ਸਮਾਂ ਹੁੰਦਾ ਸੀ, ਉਸ ਤੋਂ ਪਹਿਲੇ ਹੀ ਅੱਧਾ ਘੰਟਾ ਉਹ ਡਰਮ ਵਜਾਉਣ ਲੱਗ ਪੈਂਦਾ ਸੀ। ਪਹਿਲੇ ਤੇ ਸਾਰੇ ਡਰ ਗਏ ਸਨ ਵੀ ਇਹ ਕੀ ਹੋਣ ਲੱਗ ਪੈਂਦਾ। ਅਰਦਾਸ ਕੀਤੀ ਗਈ, ਪਰ ਉਹ ਲੰਬੇ ਟਾਈਮ ਤੱਕ ਤੇ ਨਹੀਂ ਵੱਜਦਾ ਸੀ, 1 ਮਿੰਟ ਵੱਜਦਾ ਸੀ। ਹਜ਼ਾਰਾਂ ਮਨੁੱਖਾਂ ਨੇ ਉਸ ਨੂੰ ਸੁਣਿਆ। ਮੈਂ ਹਜ਼ੂਰ ਸਾਹਿਬ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਕਥਾ ਕਰਕੇ ਇੱਕਦਮ ਨੱਸ ਪੈਂਦਾ ਸੀ ਉਹ ਡਰਮ ਦੀ ਆਵਾਜ਼ ਸੁਣਨ ਵਾਸਤੇ। ਉਦੋਂ ਹੈੱਡ ਪੁਜਾਰੀ ਸਨ ਬਾਬਾ ਮੋਹਨ ਸਿੰਘ ਜੀ। ਇੱਕ ਦਿਨ ਮੇਰੀ ਬਾਂਹ ਪਕੜ ਲਈ, ਕਹਿਣ ਲੱਗੇ, ਰੋਜ਼ ਅਰਦਾਸ ਸੁਣ ਕੇ ਜਾਂਦੇ ਹੋ, ਨੱਸਦੇ ਕਿਉਂ, ਭੱਜਦੇ ਕਿਉਂ? ਮੈਂ ਕਿਹਾ, ਗੱਲ ਹੈ, ਉਹ ਡਰਮ ਦੇ ਵੱਜਣ ਦਾ ਟਾਈਮ ਹੋ ਗਿਆ, ਆਪਾਂ ਸੁਣਨਾ। ਮੈਂ ਕਿਹਾ, ਮੇਰੀ ਸਮਝ 'ਚ ਨਹੀਂ ਆਈ ਗੱਲ, ਮੇਰੀ ਅਕਲ ਦੰਗ ਰਹਿ ਗਈ। ਹੋਰ ਤੇ ਸਿਲਸਿਲੇ ਮੈਂ ਦੇਖੇ ਸਨ ਕਈ, ਪਰ ਇਹ ਲੰਗਰ ਖੋਲ੍ਹਣ ਤੋਂ ਪਹਿਲੇ, ਤਾਂ ਕਿ ਸਾਰੇ ਸਾਵਧਾਨ ਹੋ ਜਾਣ। ਹੁਣ 2-1 ਸਾਲ ਤੋਂ ਅਦਕੀ ਗਏ ਹਾਂ, ਦੱਸਦੇ ਸਨ 2 ਸਾਲ ਤੋਂ ਨਹੀਂ ਵੱਜ ਰਿਹਾ, ਲੱਗਦਾ ਕਿਧਰੇ ਜਨਮ ਹੋ ਗਿਆ ਉਹਦਾ। ਪਰ ਡਰਮ ਉਹਨਾਂ ਨੇ ਲੰਗਰ ਦੇ ਵਿੱਚ ਹੀ ਰੱਖਿਆ, ਵਿਚਕਾਰ ਸਜਾ ਕੇ ਰੱਖਿਆ ਹੋਇਆ ਹੈ। ਬਸ ਇਤਨਾ ਹੀ ਮੈਂ ਤੁਹਾਨੂੰ ਆਖ ਸਕਦਾ, ਵਰਨਾ ਹਰ ਵੱਡੇ ਗੁਰਦੁਆਰੇ 'ਚ ਜਿੱਥੇ ਸਤਸੰਗ ਬਹੁਤਾ ਹੁੰਦਾ ਹੈ, ਕਥਾ ਕੀਰਤਨ ਬਹੁਤ ਆਉਂਦੀ ਹੈ, ਦੇਵਤੇ ਹੁੰਦੇ ਨੇ, ਹੁੰਦੇ ਨੇ। ਕਹਿੰਦੇ ਨੇ ਮਹਾਤਮਾ ਬੁੱਧ ਨੂੰ ਜਦ ਪਹਿਲੇ ਪਹਿਲ ਆਨੰਦ ਦੀ ਪ੍ਰਾਪਤੀ ਹੋਈ, ਉਹ ਗਾਲਬਨ 20 ਦਿਨ ਚੁੱਪ ਰਹੇ, ਚੁੱਪ ਰਹੇ। ਉਹ ਜਿਹੜੀਆਂ ਸੂਖਸ਼ਮ ਰੂਹਾਂ ਸਨ, ਉਹ ਕੁਝ ਸੁਣਨਾ ਚਾਹੁੰਦੀਆਂ ਸਨ। ਮੈਨੂੰ ਮਿਲਿਆ ਕੁਝ, ਦਿਸਦਾ ਪਿਆ, ਪਰ ਇਹ ਤੇ ਚੁੱਪ ਕਰ ਗਏ, ਉਹ ਕੀ ਨਹੀਂ ਪਿਆ ਬੋਲਦਾ। ਕਹਿੰਦੇ ਨੇ ਉਹਨਾਂ ਨੇ ਉਕਸਾਇਆ। ਇਹਨਾਂ ਬੋਧੀਆਂ ਦੀ ਕਥਾ ਇੰਜ ਹੈ, ਦੇਵਤਿਆਂ ਨੇ ਉਕਸਾਇਆ ਤਾਂ ਉਹ ਬੋਲੇ, ਤਾਂ ਉਹਨਾਂ ਦੀ ਜ਼ਬਾਨ ਚੋਂ ਕੁਝ ਅਗੰਮੀ ਬੋਲ ਨਿਕਲੇ, ਬਚਨ ਨਿਕਲੇ, ਦੇਵਤੇ ਪ੍ਰਸੰਨ ਹੋਏ।